ਸ਼ਿੰਗਾਰ ਸਿਨੇਮਾ ਦੀ ਬੈਕ ਸਾਈਡ ਤੇ। ਤੁਸੀਂ ਇੱਕ ਵੀਡੀਓ ਵਾਇਰਲ ਹੋਈ ਸੀਗੀ, ਤੁਸੀਂ ਦੇਖਿਆ ਹੋਣਾ ਕਿ ਕੁਝ ਲੇਡੀਜ਼ ਜਿਹੜੀਆਂ ਮੁਹੱਲੇ ਵਿੱਚ ਬੈਠੀਆਂ ਸੀਗੀਆਂ ਤੇ ਦੋ ਮੁੰਡੇ ਕਾਲੀ ਐਕਟਿਵਾ ਤੇ ਆਉਂਦੇ ਨੇ ਤੇ ਉਹ ਬੈਠੀ ਇੱਕ ਲੇਡੀ ਦੇ ਕੰਨਾਂ ਵਿੱਚੋਂ ਜਿਹੜੀ ਬਾਲੀ ਹੈ ਉਹ ਉਤਾਰ ਕੇ ਲੈ ਜਾਂਦੇ ਨੇ। ਤੇ ਉਹਦੇ ਤੇ ਇਮੀਡੀਏਟਲੀ ਜਿਹੜਾ ਹੈਗਾ ਅਸੀਂ FIR register ਕੀਤੀ ਡਿਵੀਜ਼ਨ ਨੰਬਰ 3 ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ACP central ਤੇ SHO division number 3 ਦੀ ਜਿਹੜੀ ਟੀਮ ਨੇ, ਉਹਨਾਂ ਨੇ ਬੜਾ ਵਧੀਆ ਕੰਮ ਕਰਕੇ ਜਿਹੜਾ ਇਹ ਸਨੈਚਿੰਗ ਸੀਗੀ ਇਹਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜੇ ਦੋ ਸਨੈਚਰ ਸੀਗੇ ਉਹਨਾਂ ਨੂੰ ਅਰੈਸਟ ਕੀਤਾ। ਤੇ ਇਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਇਹ ਦੋਨੋਂ ਸਨੈਚਰ ਸੀਗੇ, ਇੱਕ ਦਾ ਨਾਮ ਰਜਤ ਹੈ ਤੇ ਇੱਕ ਦਾ ਨਾਮ ਰਿਸ਼ਵ ਹੈ। ਰਜਤ ਤੇ ਜਿਹੜਾ ਪਹਿਲਾਂ ਵੀ 5 ਮੁਕੱਦਮੇ ਦਰਜ ਨੇ ਸਨੈਚਿੰਗ ਤੇ, ਤੇ ਰਿਸ਼ਵ ਹੈ ਜਿਹੜਾ ਇਹਦੇ ਤੇ ਵੀ ਪਹਿਲਾਂ ਜਿਹੜੇ ਹੈਗੇ ਨੇ 6 ਮੁਕੱਦਮੇ ਦਰਜ ਨੇ, ਆਲਮੋਸਟ ਸਾਰੇ ਸਨੈਚਿੰਗ ਦੇ। ਤੇ ਇਹਨਾਂ ਦੇ ਨਾਲ ਇੱਕ ਜਿਹੜਾ ਅਸੀਂ ਹੋਰ ਅਰੈਸਟ ਕੀਤਾ ਹੈ ਕਿ ਸਨੈਚਿੰਗ ਕਰਕੇ ਜਿੱਥੇ ਆਪਣਾ ਸੋਨਾ ਵਗੈਰਾ ਵੇਚਦੇ ਸੀਗੇ, ਇੱਕ ਜਸਪਾਲ ਸਿੰਘ ਹੈ ਕਿ ਜਿਹੜਾ ਹੈਬੋਵਾਲ ਦਾ ਰਹਿਣ ਵਾਲਾ ਹੈ, ਸੁਨਿਆਰਾ ਹੈਗਾ, ਇਹਦੀ ਦੁਕਾਨ ਹੈ ਸੁਨਿਆਰੇ ਦੀ। ਤੇ ਅਸੀਂ ਨਾਲ ਜਿਹੜਾ ਹੈਗਾ ਇਹਨੂੰ ਵੀ ਅਰੈਸਟ ਕੀਤਾ ਤੇ ਇਹਦੇ ਕੋਲੋਂ ਜਿਹੜੀ ਕੱਲ੍ਹ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ ਬਾਲੀ, ਅਸੀਂ ਉਹ ਰਿਕਵਰ ਕੀਤੀ ਹੈ। ਠੀਕ ਹੈ, ਤੇ ਇਹਦੇ ਵਿੱਚ ਜਿਹੜੀ ਸਾਡੀ ਰਿਕਵਰੀ ਹੈਗੀ ਹੈ, ਜਿਹੜੀ ਬਾਲੀ ਇੱਕ ਹੈਗੀ ਹੈ ਉਹ 2.75 ਗ੍ਰਾਮ। ਇਸ ਤੋਂ ਇਲਾਵਾ ਜਿਹੜੀ ਕਾਲੀ ਐਕਟਿਵਾ ਜਿਹਦੇ ਉੱਪਰ ਖੋਹ ਕੀਤੀ ਸੀਗੀ ਉਹ ਵੀ ਰਿਕਵਰ ਕੀਤੀ ਹੈ। ਤੇ ਨਾਲ ਇਹਨਾਂ ਨੇ ਜਿਹੜੀ ਐਕਟਿਵਾ ਸੀਗੀ ਉਹਦੇ ਉੱਪਰ ਜਾਲੀ ਨੰਬਰ ਲਗਾਇਆ ਹੋਇਆ ਸੀਗਾ ਤੇ ਉਸ ਚੀਜ਼ ਦਾ ਅਸੀਂ ਫਿਰ ਇਹਦਾ ਉੱਪਰ ਵਾਧਾ ਜਿਹੜਾ ਜੁਰਮ ਕਰਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਹੁਣ ਅਰੈਸਟ ਕਰਕੇ ਜਿਹੜੀ ਤਫਤੀਸ਼ ਅੱਗੇ ਕੀਤੀ ਜਾਏਗੀ।
ਐਕਟਿਵਾ ਇਹਨਾਂ ਦੀ ਆਪਣੀ ਸੀ ਸਰ ਕਿ ਉਹ ਵੀ ਚੋਰੀ ਦੀ ਹੈ?
ਐਕਟਿਵਾ ਜਿਹੜੀ ਹੈਗੀ ਉਹ ਇਹਨਾਂ ਦੀ ਆਪਣੀ ਹੈ, ਲੇਕਿਨ ਇਹਨਾਂ ਨੇ ਨੰਬਰ ਜਿਹੜਾ ਹੈਗਾ ਉਹ ਗਲਤ ਲਗਾਇਆ ਹੋਇਆ ਸੀਗਾ।
ਸਰ, ਅੱਗੇ ਕਿੰਨੇ?